ਜੈ ਸ਼੍ਰੀ ਰਾਧੇ, ਜੈ ਸ਼੍ਰੀ ਰਾਧੇ। A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਰਾਧਾ ਕਿਰਪਾ ਕਲੱਬ ਖਰੜ ਦੇ ਵੱਲੋਂ ਖਰੜ ਸ਼ਹਿਰ ਦੇ ਵਿੱਚ ਜੋ ਧੋਬੀਆਂ ਵਾਲਾ ਮੁਹੱਲਾ ਹੈ, ਇੱਥੇ ਰਾਸਲੀਲਾ ਕਰਵਾਈ ਜਾ ਰਹੀ ਹੈ। ਵਰਿੰਦਾਵਨ ਤੋਂ ਇੱਥੇ ਜੋ ਰਾਸਲੀਲਾ ਕਰਨ ਦੇ ਲਈ ਬ੍ਰਿਜ ਵਾਸੀ ਪਹੁੰਚੇ ਹੋਏ ਨੇ, ਉਹਨਾਂ ਦੇ ਦੁਆਰਾ ਇਹ ਰਾਸਲੀਲਾ ਦਿਖਾਈ ਜਾ ਰਹੀ ਹੈ। ਤੇ ਜੋ ਮੈਡਮ ਲਵਪ੍ਰੀਤ ਕੌਰ ਜੀ, ਪੰਕਜ ਕਪੂਰ ਜੀ ਅਤੇ ਰਾਧਾ ਕਿਰਪਾ ਕਲੱਬ ਦੇ ਜਿੰਨੇ ਵੀ ਮੈਂਬਰ ਨੇ, ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਜੋ ਰਾਸਲੀਲਾ ਹੈ ਚੱਲ ਰਹੀ ਹੈ। ਤੇ ਆਓ ਤੁਹਾਨੂੰ ਇੱਥੇ ਜੋ ਪ੍ਰਬੰਧਕ ਨੇ ਅਤੇ ਹੋਰ ਵੀ ਜੋ ਬੱਚੇ ਨੇ, ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ ਅਤੇ ਇਹ ਰਾਸਲੀਲਾ ਦੀਆਂ ਝਲਕੀਆਂ ਵੀ ਦਿਖਾਉਂਦੇ ਹਾਂ। ਰਾਧੇ ਰਾਧੇ।
ਰਾਧੇ ਰਾਧੇ।
ਕੀ ਨਾਮ ਹੈ ਤੁਹਾਡਾ?
ਤਨੂ ਜੀ।
ਅੱਜ ਇਹ ਜੋ ਰਾਸਲੀਲਾ ਖਰੜ ਦੇ ਵਿੱਚ ਹੋ ਰਹੀ ਹੈ, ਅੱਜ ਇਹਦਾ ਦੂਸਰਾ ਦਿਨ ਹੈ, ਤੇ ਕੀ ਕਹਿਣਾ ਤੁਹਾਡਾ? ਤੁਸੀਂ ਰਾਤ ਵੀ ਰਾਸਲੀਲਾ ਦੇਖੀ ਹੈ, ਕਿਵੇਂ ਲੱਗੀ ਤੁਹਾਨੂੰ?
ਸਾਨੂੰ ਬਹੁਤ ਚੰਗੀ ਲੱਗੀ ਹੈ।
ਅੱਛਾ।
ਹਾਂਜੀ।
ਇਹਦੇ ਵਿੱਚ ਕੋਈ ਸਿੱਖਿਆ ਵੀ ਮਿਲਦੀ ਹੈ ਆਪਾਂ ਨੂੰ?
ਹਾਂਜੀ, ਬਹੁਤ ਸਿੱਖਿਆ ਮਿਲਦੀ ਹੈ। ਬੱਚਿਆਂ ਨੂੰ ਸਿਖਾਇਆ ਜਾਂਦਾ ਵੀ ਸਾਨੂੰ ਅੱਛੇ ਰਾਸਤੇ ਤੇ ਚੱਲਣਾ ਚਾਹੀਦਾ ਹੈ।
ਚੱਲਣਾ ਚਾਹੀਦਾ।
ਹਾਂਜੀ।
ਤੁਸੀਂ ਮੰਦਿਰ ਵਿੱਚ ਜਾਂਦੇ ਹੋ?
ਹਾਂਜੀ।
ਕਦੋਂ ਜਾਂਦੇ ਹੁੰਦੇ ਆ?
ਜਦੋਂ ਸਟਾਰਟ ਹੋਣ ਤੋਂ 5-7 ਮਿੰਟ ਪਹਿਲਾਂ।
5-7 ਦਿਨ ਬਾਅਦ ਚੱਲ ਜਾਂਦੇ ਆ?
ਹਾਂਜੀ।
ਕਿੰਨੀ ਉਮਰ ਹੈ ਤੁਹਾਡੀ?
12 ਸਾਲ।
12 ਸਾਲ। ਤੁਸੀਂ 12 ਸਾਲ ਦੀ ਉਮਰ ਦੇ ਵਿੱਚ ਮੰਦਿਰ ਵਿੱਚ ਕਿਵੇਂ ਜਾਣ ਲੱਗ ਗਏ? ਤੁਹਾਨੂੰ ਕਿਸ ਤਰ੍ਹਾਂ ਇਹ ਪ੍ਰੇਰਿਤ ਹੋਇਆ ਕਿ ਕਿਹਨੂੰ ਦੇਖ ਕੇ ਤੁਸੀਂ ਲੱਗੇ ਆ ਮੰਦਿਰ ਜਾਣ?
ਜੀ, ਸਾਨੂੰ ਰੱਬ ਨੇ ਬੁਲਾਇਆ, ਸਾਨੂੰ ਦੱਸਿਆ ਕਿ ਤੁਸੀਂ ਚੰਗੇ ਰਾਸਤੇ ਤੇ ਚੱਲੋ।
ਜੀ।
ਹਾਂਜੀ।
ਬਹੁਤ ਵਧੀਆ ਗੱਲ ਹੈ ਇਸ ਤਰ੍ਹਾਂ ਹੀ।
ਜੀ, ਮੇਰੇ ਦੋ ਭਾਈ ਨੇ, ਉਹ ਵੀ ਬਹੁਤ ਚੰਗਾ ਰੋਲ ਕਰਦੇ ਨੇ। ਕੱਲ ਮੇਰੇ ਭਾਈ ਨੇ ਬਹੁਤ ਚੰਗਾ ਇੰਟਰਵਿਊ ਦਿਆ ਸੀਗਾ। ਇੱਕ ਮੇਰਾ ਹੋਰ ਭਾਈ ਹੈ ਹਰਸ਼, ਆ ਰਿਹਾ ਜੀ, ਇਹਦੇ ਨਾਲ ਵੀ ਕੁਝ ਸਮਾਚਾਰ ਕਰੋ।
ਹਾਂਜੀ ਹਰਸ਼ ਜੀ, ਕੀ ਹਾਲ ਹੈ?
ਵਧੀਆ ਜੀ, ਤੁਸੀਂ ਦੱਸੋ?
ਰਾਧੇ ਰਾਧੇ।
ਰਾਧੇ ਰਾਧੇ।
ਤੁਸੀਂ ਕੱਲ ਵੀ ਇੱਕ ਰੋਲ ਨਿਭਾਇਆ ਤੇ ਅੱਜ ਵੀ ਕਰ ਰਹੇ ਹੋ?
ਹਾਂਜੀ, ਅੱਜ ਸਾਡਾ ਰੋਜ਼ ਰੋਲ ਹੋਇਆ ਕਰੇਗਾ।
ਅੱਛਾ।
ਰੋਜ਼ ਹੀ ਹੋਇਆ ਕਰੇਗਾ।
ਕਦੇ ਪਹਿਲਾਂ ਵੀ ਕਿਤੇ ਰੋਲ ਕੀਤਾ ਹੈ ਕੋਈ ਰਾਮਲੀਲਾ ਦੇ ਵਿੱਚ ਜਾਂ ਕਿਤੇ?
ਝਾਂਕੀਆਂ 'ਚ ਕੀਤਾ ਸੀਗਾ ਜੀ, ਝਾਂਕੀਆਂ 'ਚ ਬਣਦੇ ਆ ਹਰ ਰੋਜ਼, ਹਰੇਕ ਵਾਰੀ।
ਅੱਛਾ।
ਹਾਂਜੀ।
ਕਿਵੇਂ ਲੱਗਦਾ ਤੁਹਾਨੂੰ ਇਹ ਸੇਵਾ ਕਰਕੇ?
ਬਹੁਤ ਵਧੀਆ ਲੱਗਦਾ ਜੀ, ਮਤਲਬ ਇੱਕ ਤਰ੍ਹਾਂ ਦਾ ਆਨੰਦ ਵੀ ਮਿਲਦਾ, ਇੱਕ ਤਰ੍ਹਾਂ ਦੀ ਸੀਖ ਵੀ ਮਿਲਦੀ ਹੈ ਜੀ। ਵਧੀਆ ਲੱਗਦਾ ਹੈ ਜੀ, ਮਤਲਬ ਬੱਚਿਆਂ ਲਈ ਬਹੁਤ ਵਧੀਆ ਚੀਜ਼ ਹੈ ਜੀ ਆਹ। ਐਵੇਂ ਅਗਰ ਐ ਹੀ ਹੋਈ ਜਾਵੇ ਤਾਂ ਜੀ ਵਧੀਆ ਗੱਲ ਹੈ। ਹਰੇਕ ਵਾਰੀ, ਹਰੇਕ ਸਾਲ ਹੁੰਦਾ ਸੀ, ਹਰੇਕ ਸਾਲ ਬਹੁਤ ਆਨੰਦ ਲੈਂਦੇ ਆ ਜੀ, ਬਹੁਤ ਮਜ਼ਾ ਆਉਂਦਾ ਹੈ।
ਅੱਛਾ।
ਬਹੁਤ ਵਧੀਆ ਰਾਸ ਲੀਲਾ ਹੁੰਦੀ ਹੈ ਜੀ। ਹਾਂਜੀ, ਬਸ। ਰਾਧੇ ਰਾਧੇ।
ਕੀ ਨਾਮ ਹੈ ਤੁਹਾਡਾ?
ਕ੍ਰਿਸ਼ਨਾ।
ਜਿਹੜੀ ਰਾਸਲੀਲਾ ਹੋ ਰਹੀ ਆ, ਤੁਸੀਂ ਦੇਖਦੇ ਆ?
ਹਾਂਜੀ।
ਕਦੇ ਪਹਿਲਾਂ ਵੀ ਦੇਖੀ ਆ ਤੁਸੀਂ ਰਾਸਲੀਲਾ? ਕਿੱਥੇ ਦੇਖੀ ਸੀ?
ਉਰੇ ਹੀ ਦੇਖੀ ਹੈ।
ਉਰੇ ਦੇਖੀ ਸੀ। ਇਹ ਰਾਸਲੀਲਾ ਦੇਖ ਕੇ ਕੋਈ ਸਿੱਖਿਆ ਵੀ ਮਿਲਦੀ ਆ?
ਹਾਂਜੀ, ਬਹੁਤ ਅੱਛੀ ਸਿੱਖਿਆ ਮਿਲਦੀ ਹੈ।
ਅੱਛਾ, ਤੁਸੀਂ ਵੀ ਕੁਝ ਸਿੱਖਿਆ?
ਹਾਂਜੀ।
ਕੀ ਕਹੋਗੇ ਇਹਦੇ ਬਾਰੇ?
ਇਹਦੇ ਬਾਰੇ ਆਹ ਰਾਸਲੀਲਾ ਹਰ ਸਾਲ ਹੋਣੀ ਚਾਹੀਦੀ ਹੈ।
ਰਾਧੇ ਰਾਧੇ।
ਰਾਧੇ ਰਾਧੇ।
ਰਾਧੇ ਰਾਧੇ।
ਰਾਧੇ ਰਾਧੇ।
ਇਹ ਜਿਹੜੀ ਰਾਸਲੀਲਾ ਹੋ ਰਹੀ ਹੈ, ਤੁਸੀਂ ਕਦੇ ਪਹਿਲਾਂ ਦੇਖੀ ਆ?
ਹਾਂਜੀ, ਦੇਖੀ ਹੈ।
ਪਹਿਲਾਂ ਕਿੱਥੇ ਦੇਖੀ ਸੀ?
ਉਰੇ ਹੀ ਦੇਖੀ ਹੈ।
ਉਰੇ ਹੀ ਦੇਖੀ ਆ। ਠੀਕ, ਉਹ ਤੋਂ ਪਹਿਲਾਂ ਵੀ ਕਦੇ ਦੇਖੀ ਆ?
ਨਾ।
ਨਾ। ਇਹਦੇ ਵਿੱਚ ਕੀ ਦਿਖਾਇਆ ਜਾਂਦਾ, ਪਤਾ?
ਹਾਂਜੀ, ਇਹਦੇ ਵਿੱਚ 9 ਦਿਨਾਂ ਦੀ ਰਾਸਲੀਲਾ ਹੁੰਦੀ ਹੈ, ਇਸ 'ਚ ਬਹੁਤ ਸਾਰੇ ਸੀਨ ਹੁੰਦੇ ਆ ਅੱਛੇ ਅੱਛੇ।
ਓਕੇ, ਕ੍ਰਿਸ਼ਨ ਦਾ ਜਨਮ ਦਿਖਾਇਆ ਗਿਆ ਸੀ, ਰਾਤ ਦੇਖਿਆ ਸੀ?
ਹਾਂਜੀ।
ਕਿਵੇਂ ਲੱਗਿਆ ਤੁਹਾਨੂੰ?
ਸੋਹਣਾ ਲੱਗਿਆ ਬਹੁਤ।
ਬਹੁਤ ਵਧੀਆ ਲੱਗਿਆ।
ਹਾਂਜੀ।
ਰਾਧੇ ਰਾਧੇ।
ਰਾਧੇ ਰਾਧੇ।
ਰਾਧੇ ਰਾਧੇ।
ਰਾਧੇ ਰਾਧੇ।
ਕੀ ਨਾਮ ਹੈ?
ਅਰਮਾਨ।
ਜਿਹੜੀ ਰਾਸਲੀਲਾ ਹੋ ਰਹੀ ਹੈ, ਤੁਸੀਂ ਦੇਖਦੇ ਹੁੰਦੇ ਆ?
ਹਾਂਜੀ।
ਅੱਜ ਇਹਦਾ ਕਿੰਨਵਾਂ ਦਿਨ ਹੈ?
ਦੂਸਰਾ।
ਦੂਜਾ ਦਿਨ ਹੈ। ਰਾਤ ਕੀ ਦੇਖਿਆ ਤੁਸੀਂ ਇਹਦੇ ਵਿੱਚ?
ਰਾਤ ਅਸੀਂ ਨਾ ਇਹ ਚ ਪਹਿਲੇ ਦੇਖਿਆ ਸੀ, ਉਹ ਜਿਹੜਾ ਮੋਰ ਬਣੇ ਸੀ, ਫਿਰ ਅਸੀਂ ਦੇਖਿਆ ਉਹ ਇੱਕ ਕਾਲੇ ਰੰਗ ਦਾ ਕੱਪੜਾ ਆਇਆ ਸੀ, ਉਹ ਪਤਾ ਨਹੀਂ ਨਾਮ ਭੁੱਲ ਗਿਆ ਉਹਦਾ।
ਅੱਛਾ।
ਉਹ ਆਇਆ ਤਾਂ ਫਿਰ ਮੈਂ ਉਸ ਤੋਂ ਬਾਅਦ ਮੈਂ ਘਰੇ ਚੱਲ ਗਿਆ ਤਾਂ 10 ਵਜੇ।
ਓਕੇ, ਪਹਿਲਾਂ ਕਦੇ ਦੇਖੀ ਹੈ ਤੁਸੀਂ ਇਹ ਰਾਸਲੀਲਾ?
ਇੱਕ ਵਾਰ ਦੇਖੀ ਥੀ, ਪਰ ਇੱਕ ਵਾਰ, ਪਰ ਅਗਲੇ ਸਾਲ ਨਹੀਂ ਆਇਆ ਥਾ ਪਰ ਮੈਂ।
ਅੱਛਾ। ਰਾਧੇ ਰਾਧੇ।
ਰਾਧੇ ਰਾਧੇ।
ਰਾਧੇ ਰਾਧੇ।
ਰਾਧੇ ਰਾਧੇ।
ਕੀ ਨਾਮ ਹੈ ਤੁਹਾਡਾ?
ਨਿਆਮਤ।
ਅੱਜ ਕਿੱਥੇ ਆਏ ਹੋਏ ਤੁਸੀਂ?
ਅਸੀਂ ਸੈਣੀਆ ਧਰਮਸ਼ਾਲਾ ਨੀਅਰ ਧੋਬੀਆਂ ਵਾਲਾ ਮਹੱਲਾ 'ਚ ਅਸੀਂ ਰਾਸਲੀਲਾ ਦਾ ਅਰੇਂਜਮੈਂਟ ਕਰਵਾਇਆ ਹੈ। ਜਿਵੇਂ ਸਾਡੇ ਹੋਰ ਸਮੂਹ ਸੇਵਕ ਵੀ ਹੈ, ਜਿਵੇਂ ਕੱਲ੍ਹ ਵੀ ਦੱਸਿਆ ਸੀਗਾ, ਪੰਕਜ ਚੱਢਾ ਜੀ, ਲਵਲੀ ਚਾਚੀ ਜੀ, ਚਾਚੂ ਜੀ, ਜਿਨ੍ਹਾਂ ਨੇ ਇਸ ਕਾਰਜਕ੍ਰਮ ਦੀ ਸੇਵਾ ਲਿੱਤੀ ਹੈ।
ਓਕੇ। ਤੁਸੀਂ ਵੀ ਸੇਵਾ ਕੀਤੀ ਹੈ ਕੋਈ?
ਹਾਂਜੀ, ਸੇਵਾ ਕਰੀ ਹੈ ਜੀ ਅਸੀਂ ਵੀ।
ਕੀ ਕਰਿਆ?
ਮੇਰੇ ਜੀ ਰੋਲ ਹੁੰਦੇ ਆ ਜੀ ਰੋਜ਼ 9 ਦਿਨ ਦੇ ਦਵਾਰਪਾਲ ਦੇ ਜੀ।
ਦਵਾਰਪਾਲ ਦਾ।
ਤੇ ਉਸ ਤੋਂ ਬਾਅਦ ਜੀ ਅਸੀਂ ਉੱਪਰ ਜਾਂਦੇ ਆ ਹੈਲਪ ਕਰਾਉਣ। ਹਾਂਜੀ।
ਓਕੇ। ਰਾਧੇ ਰਾਧੇ।
ਰਾਧੇ ਰਾਧੇ।
ਰਾਧੇ ਰਾਧੇ।
ਰਾਧੇ ਰਾਧੇ।
ਤਨੂ ਜੀ, ਇਹ ਜਿਹੜੀ ਇੱਥੇ ਰਾਸਲੀਲਾ ਹੁੰਦੀ ਆ, ਹਾਂਜੀ। ਅੱਜ ਕਿੰਨੇ ਦਿਨ ਹੋ ਗਏ ਇਹਨੂੰ ਰਾਸਲੀਲਾ ਨੂੰ?
ਅੱਜ ਦੂਜਾ ਦਿਨ ਹੈ ਜੀ।
ਦੂਜਾ ਦਿਨ ਹੈ।
ਹਾਂਜੀ।
ਤੁਸੀਂ ਸਾਰੀ ਦੇਖੀ ਹੈ ਇਹ?
ਹਾਂਜੀ।
ਅੱਜ ਕੀ ਦਿਖਾਇਆ ਗਿਆ ਇਹਦੇ ਵਿੱਚ?
ਅੱਜ ਕੱਲ੍ਹ ਇਹਨਾਂ ਦਾ ਜਨਮ ਹੋਇਆ ਸੀਗਾ, ਅੱਜ ਸਾਰੀ ਸਖੀਆਂ ਵਧਾਈ ਦੇਣ ਜਾ ਰਹੀ ਸੀਗੀਆਂ ਉਹਨਾਂ ਦੇ ਘਰਾਂ।
ਅੱਛਾ।
ਹਾਂਜੀ।
ਤੇ ਪੂਤਨਾ ਵੀ ਆਈ ਸੀ?
ਹਾਂਜੀ।
ਤੇ ਕੀ ਕੀਤਾ ਪੂਤਨਾ ਨੂੰ?
ਉਹਨੇ ਕ੍ਰਿਸ਼ਨ ਭਗਵਾਨ ਨੂੰ ਚੱਕ ਲਿੱਤਾ ਅਤੇ ਬਾਅਦ ਚ ਉਹ ਆਪਣੇ ਆਪ ਹੀ ਮਰ ਗਈ।
ਤੇ ਤੁਸੀਂ ਇੱਥੇ ਸੇਵਾ ਵੀ ਕਰਦੇ ਹੋ?
ਹਾਂਜੀ।
ਕੀ ਸੇਵਾ ਕੀਤੀ ਅੱਜ ਤੁਸੀਂ?
ਆਹੀ ਸਮਾਨ ਸਮੂਨ ਚੱਕਣਾ, ਆਹੀ ਲੰਗਰ ਲੂੰਗਰ ਖਵਾਉਣਾ, ਇਹਨਾਂ ਦੀ ਸੇਵਾ ਕੀਤੀ ਹੈ।
ਕਿਵੇਂ ਲੱਗਦਾ ਸੇਵਾ ਕਰਕੇ?
ਬਹੁਤ ਵਧੀਆ ਲੱਗਦਾ ਹੈ। ਜਿਹੜੀ ਸਾਡੀ ਲਵਲੀ ਚਾਚੀ, ਉਹਨਾਂ ਨੇ ਵੀ ਬਹੁਤ ਕੁਝ ਕੀਤਾ ਹੈ। ਉਹ ਆਪਣਾ ਘਰ ਨਹੀਂ ਇੰਨਾ ਸੰਭਾਲਦੀ ਜਿੰਨਾ ਅੱਜ ਉਹਨਾਂ ਨੇ ਅੱਜ ਆਹ ਸਟੇਜ ਸਜਾਇਆ। ਉਹਨਾਂ ਦੀ ਵਜ੍ਹਾ ਤੇ ਹੀ ਅਸੀਂ ਆਹ ਦੇਖ ਪਾਏ ਹਾਂ ਤੇ ਬਹੁਤ ਸ਼ੁਕਰੀਆ ਕਰਦੀ ਹਾਂ ਲਵੀ ਚਾਚੀ ਦਾ, ਜਿਹੜਾ ਉਹਨਾਂ ਨੇ ਇੰਨਾ ਕੁਝ ਕੀਤਾ ਹੈ ਸਾਡੇ ਜੋਗੇ, ਸਾਨੂੰ ਸਿਖਾਇਆ ਹੈ ਵੀ ਬੱਚਿਆਂ ਨੂੰ ਕਿਆ ਸਿੱਖਣਾ ਚਾਹੀਦਾ, ਕਿਆ ਨਹੀਂ। ਸਾਡੀ ਲਵਲੀ ਚਾਚੀ ਦਾ ਇਹ 'ਚ ਬਹੁਤ ਹੱਥ ਹੈ। ਉਹੀ ਲੱਡੂ ਗੋਪਾਲ ਨੂੰ ਉਹਨਾਂ ਬਹੁਤ ਸੇਵਾ ਕਰਦੇ ਉਹਨਾਂ ਦੀ, ਇੰਨੇ ਮਤਲਬ ਇੱਕ ਸਾਲ 'ਚ ਇੰਨਾ ਕੁਝ ਕਰਾ ਲੈਂਦੀ ਹੈ, ਰੱਬ ਦੀ ਕਿਰਪਾ ਹੈ ਉਹਨਾਂ ਤੇ। ਹਾਂਜੀ।
ਜੈ ਸ਼੍ਰੀ ਰਾਧੇ।
ਜੈ ਸ਼੍ਰੀ ਰਾਧੇ।
ਪੰਕਜ ਜੀ, ਖਰੜ ਸ਼ਹਿਰ ਦੇ ਵਿੱਚ ਬਹੁਤ ਧਾਰਮਿਕ ਪ੍ਰੋਗਰਾਮ ਅਕਸਰ ਹੁੰਦੇ ਰਹਿੰਦੇ ਨੇ। ਕਦੇ ਨੈਣਾ ਦੇਵੀ ਮੰਦਿਰ ਦੇ ਵਿੱਚ ਹੋ ਗਿਆ, ਰਾਮਲੀਲਾ ਹੋ ਗਈ, ਰਾਸਲੀਲਾ ਹੋ ਗਈ, ਤੇ ਅੱਜ ਜਿਹੜੀ ਇਹ ਰਾਸਲੀਲਾ ਚੱਲ ਰਹੀ ਹੈ, ਇਹਦੇ ਬਾਰੇ ਕੀ ਕਹੋਗੇ?
ਦੇਖੋ ਜੀ, ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਰਾਧੇ ਰਾਧੇ, ਜੈ ਸ਼੍ਰੀ ਰਾਧੇ। ਦੇਖੋ, ਰਾਧਾ ਅਸ਼ਟਮੀ ਦੀ ਸਾਰਿਆਂ ਨੂੰ ਹਾਰਦਿਕ ਸ਼ੁਭਕਾਮਨਾਵਾਂ ਮੇਰੇ ਵੱਲੋਂ ਤੇ ਸਾਡੇ ਜਿਹੜਾ ਕਲੱਬ ਹੈ ਸ਼੍ਰੀ ਰਾਧਾ ਕ੍ਰਿਪਾ ਕਲੱਬ, ਉਹਦੇ ਵੱਲੋਂ ਵੀ। ਠੀਕ ਹੈ ਜੀ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਜਿਹੜੀ ਰਾਸ ਲੀਲਾ ਹੈ, ਅੱਜ ਤੋਂ 25-30 ਸਾਲ ਪਹਿਲਾਂ ਚੱਲੇ ਹੋਣ ਕਰਦੇ ਸੀ ਆਪਣੇ ਖਰੜ ਦੇ ਵਿੱਚ। ਉਸ ਤੋਂ ਬਾਅਦ ਤੁਸੀਂ ਦੇਖ ਰਹੇ ਹੋ ਵੀ 10-15 ਸਾਲ ਪਹਿਲਾਂ ਤਾਂ ਰਾਮਲੀਲਾ ਦਾ ਹੀ ਜ਼ਿਆਦਾ ਕਰੇਜ਼ ਸੀ। ਚਲੋ ਰਾਮਲੀਲਾ ਹੁੰਦੀ ਸੀ, ਹੋਰ ਕੋਈ ਇੱਦਾਂ ਦਾ ਪ੍ਰੋਗਰਾਮ ਨਹੀਂ, ਖਰੜ 'ਚ ਬਹੁਤ ਘੱਟ ਹੁੰਦਾ ਸੀ।
ਜੀ।
ਪਰ ਹੁਣ ਥੋੜ੍ਹੇ ਕੁ ਸਾਲ ਤੋਂ ਨਾ ਜ਼ਿਆਦਾ ਹੀ ਪ੍ਰੋਗਰਾਮ ਹੋ ਰਹੇ ਹੈ। ਚਲੋ ਇਹ ਵੀ ਕਹਿ ਲਓ ਵੀ ਇੱਕ ਭਗਤੀ ਵੱਧ ਰਹੀ ਹੈ, ਚਾਹੇ ਕੁਝ ਵੀ ਕਹਿ ਸਕਦੇ ਆਪਾਂ।
ਜੀ।
ਬਹੁਤ ਅੱਛਾ ਲੱਗਦਾ ਹੈ, ਠੀਕ ਹੈ। ਤੇ ਦੂਜੀ ਗੱਲ, ਇਹ ਜਿਹੜੀ ਰਾਸ ਲੀਲਾ ਸ਼੍ਰੀ ਰਾਧਾ ਕ੍ਰਿਪਾ ਕਲੱਬ ਵੱਲੋਂ, ਠੀਕ ਹੈ ਜੀ, ਜਿਹੜਾ ਸਾਡਾ ਫਾਊਂਡਰ ਸੀ ਅਮਿਤ ਸੇਠੀ ਜੀ, ਹੈ ਨਾ?
ਜੀ।
ਤੇ ਉਹਨਾਂ ਨੇ ਸਟਾਰਟ ਕੀਤੀ ਸੀ। ਉਹਨਾਂ ਨੇ ਸਟਾਰਟ ਕੀਤੀ ਸੀ ਪਹਿਲਾਂ ਜਨਤਾ ਚੌਂਕ 'ਚ, ਜਦੋਂ ਉਹ ਸੀਗੇ ਤਾਂ ਮੈਂ ਸੀਗਾ।
ਜੀ।
ਤੇ ਉਹਨਾਂ ਬਾਅਦ ਜੀ ਅਸੀਂ, ਮੈਂ ਤੇ ਇੱਕ ਗੰਗਾ ਸੀ ਮੁੰਡਾ, ਅਸੀਂ ਦੋ ਜਾਂ ਤਿੰਨ ਪਰਸਨ ਸੀ ਜਦੋਂ ਅਸੀਂ ਸਟਾਰਟ ਕਰੀ 2018, 19, 20 ਦੇ ਵਿੱਚ ਲੋਕਡਾਊਨ ਸੀ, 21 ਦੇ ਵਿੱਚ ਲੋਕਡਾਊਨ ਸੀ, ਫਿਰ 22 ਦੇ ਵਿੱਚ ਅਸੀਂ ਆਪਣੇ ਚੌਂਕ 'ਚ, ਆਪਣਾ ਕਿਲ੍ਹਾ ਕੰਪਲੈਕਸ ਵਿੱਚ ਵੀ ਕੀਤੀ ਹੈ।
ਜੀ। ਜੀ।
ਠੀਕ ਹੈ ਜੀ, ਉੱਥੋਂ ਫਿਰ ਆਪਣੇ ਦੀਦੀ ਪਹਿਲਾਂ ਵੀ ਸਾਡੇ ਨਾਲ ਜੁਆਇਨ ਸੀ, ਠੀਕ ਹੈ ਜੀ, ਇਹਨਾਂ ਨੇ ਬਹੁਤ ਵੱਧ ਚੜ੍ਹ ਕੇ ਹਿੱਸਾ ਦਿਆ ਸਾਨੂੰ। ਕਿਉਂ ਕਹੀਏ ਵੀ ਬਹੁਤ ਅੱਜ ਵੀ ਇਹਨਾਂ ਨੇ ਸਟੈਪ ਚੱਕਿਆ।
ਜੀ।
ਪਿਛਲੇ ਸਾਲ ਵੀ ਇਹਨਾਂ ਨੇ ਖੁਦ ਇਕੱਲਿਆਂ ਨੇ ਸਟੈਪ ਚੱਕਿਆ ਸੀ। ਸਾਡੇ ਹਜੇ ਪ੍ਰੋਗਰਾਮ ਪਿਛਲੇ ਸਾਲ ਹੋ ਨਹੀਂ ਪਾਇਆ, ਕਿਉਂ? ਕਿਉਂਕਿ ਉੱਥੇ ਕੀ ਸੀ, ਆਪਣਾ ਟਿਊਬਵੈੱਲ ਬਣ ਰਿਹਾ, ਟਿਊਬਵੈੱਲ ਲੱਗ ਰਿਹਾ, ਉਹਦੇ ਕਰਕੇ ਥੋੜ੍ਹੀ ਦਿੱਕਤ ਆ ਰਹੀ ਸੀ, ਫਿਰ ਅਸੀਂ ਥੋੜ੍ਹਾ ਪੋਸਟਪੋਨ ਕਰਤਾ ਸੀ। ਪਰ ਗੱਲ ਕਰਦੇ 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 ਸਲਾਹ ਕਰ ਰਹੇ ਸੀ ਕਾਫੀ ਦੇਰ ਤੋਂ, ਦੀਦੀ ਨਾਲ ਵੀ ਸਲਾਹ ਹੋ ਰਹੀ ਸੀ, ਸਾਡੀ ਲਵਲੀ ਦੀਦੀ ਹੈ।
ਜੀ।
ਤੇ ਇਹਨਾਂ ਨਾਲ ਵੀ ਮੇਰਾ ਕਾਫੀ ਵਾਰਤਾਲਾਪ ਹੁੰਦਾ ਰਿਹਾ ਵੀ ਦੀਦੀ, ਕੁਛ ਨਾ ਕੁਛ ਤਾਂ ਕਰਨਾ ਪਏਗਾ, ਹੈ ਨਾ? ਤੇ ਵੀ ਹੁਣ ਇੱਦਾਂ ਤਾਂ ਖਾਲੀ ਪ੍ਰੋਗਰਾਮ ਜਾ ਨਹੀਂ ਸਕਦਾ ਆਪਣਾ।
ਹਾਂਜੀ।
ਰਾਧਾ ਅਸ਼ਟਮੀ ਹੈ, ਠੀਕ ਹੈ ਜੀ, ਜਨਮ ਅਸ਼ਟਮੀ, ਕ੍ਰਿਸ਼ਨ ਜਨਮ ਅਸ਼ਟਮੀ ਸਾਰੇ ਵਰਲਡ 'ਚ ਮਨਾਈ ਜਾਂਦੀ, ਪਰ ਰਾਧਾ ਅਸ਼ਟਮੀ ਦਾ ਕਈਆਂ ਨੂੰ ਹੀ ਮਹੱਤਵ ਪਤਾ ਹੈ।
ਬਿਲਕੁਲ।
ਹੈ ਨਾ? ਜੇ ਹੁਣ ਰਾਧਾ ਰਾਣੀ ਨਹੀਂ ਹੋਊਗੀ ਤਾਂ ਆਪਾਂ ਕ੍ਰਿਸ਼ਨ ਨਾਲ ਵੀ ਨਹੀਂ ਮਿਲ ਸਕਦੇ।
ਜੀ।
ਤਾਂ ਉਸ ਉਪਲਕਸ਼ 'ਚ ਦੀਦੀ ਨੇ ਵੀ ਸਟੈਪ ਚੱਕਿਆ, ਫਿਰ ਇਹਨਾਂ ਨੂੰ ਹੱਲਾਸ਼ੇਰੀ ਦਿੰਦੇ ਹੋਏ ਕਲੱਬ ਵਾਲਿਆਂ ਨੇ ਕਿਹਾ ਵੀ ਚਲੋ ਕੋਈ ਨਹੀਂ ਦੀ, ਤੁਸੀਂ ਕਰੋ, ਤੁਸੀਂ ਆਪਣੇ ਉਰੇ ਪ੍ਰੋਗਰਾਮ ਕਰੋ, ਕਿਉਂਕਿ ਉੱਧਰ ਤਾਂ ਅਸੀਂ ਹੋ ਨਹੀਂ ਪਾਉਂਗੇ। ਤੇ ਇਹਨਾਂ ਨੇ ਮਤਲਬ ਸਟੈਪ ਚੱਕਣਾ ਹੀ ਬਹੁਤ ਬੜੀ ਗੱਲ ਹੈ, ਇਕੱਲੇ ਬੰਦੇ ਦਾ ਸਟੈਪ ਚੱਕਣਾ। ਇਹਨਾਂ ਨੇ ਸਟੈਪ ਚੱਕਿਆ। ਦੇਖੋ, ਉਹਨਾਂ ਨੇ ਇਹ ਨਹੀਂ ਸੋਚਿਆ ਵੀ ਮੇਰੇ ਕੋਲ ਪੈਸੇ ਕਿੱਥੋਂ ਆਉਂਗੇ, ਕਿੱਥੋਂ ਨਹੀਂ ਆਉਂਗੇ। ਤੇ ਪਿੱਛੇ ਜਿਹੜੀ ਰਾਸ ਮੰਡਲ ਹੈ, ਇਹ ਵੀ ਚੇਂਜ ਹੋਇਆ ਆਪਣਾ ਇਸ ਵਾਰੀ। ਪਿਛਲੀ ਵਾਰ ਤਾਂ ਹੋਰ ਸੀ, ਇਸ ਵਾਰ ਇਹ ਆਏ ਆ। ਇਹਨਾਂ ਨੇ ਵੀ ਚਲੋ ਬਹੁਤ ਸਹਿਯੋਗ ਕੀਤਾ, ਫੋਨ ਕਰ ਕਰਕੇ ਕਿਹਾ ਵੀ ਚਲੋ ਜੀ ਸਾਡਾ ਬੁੱਕ ਕਰੋ, ਸਾਡਾ ਬੁੱਕ ਕਰ ਦਿਓ। ਇਹਨਾਂ ਨੇ ਜਿਵੇਂ ਬੁੱਕ ਕਰਵਾਇਆ, ਠੀਕ ਹੈ, ਫਿਰ ਦੀਦੀ ਨੇ ਸਟੈਪ ਚੱਕ ਕੇ ਕਹਿ ਤਿਆ ਵੀ ਚਲੋ ਵੀ ਕਰ ਦਿਓ। ਫਿਰ ਉਰੇ ਆਪਾਂ ਜੋ ਵੀ ਹੈ, ਜਿੱਦਾਂ ਵੀ ਆਪਾਂ ਦੀਦੀ ਦੇ ਨਾਲ ਲੱਗੇ, ਠੀਕ ਹੈ ਜੀ, ਜਿੱਦਾਂ ਵੀ ਹੋਇਆ ਆਪਾਂ ਚੱਲ ਪਏ ਜੀ, ਠੀਕ ਹੈ ਜੀ। ਬਟ ਇਹ ਵੀ ਆ ਵੀ ਇੱਕ ਇਕੱਲੀ ਕੁੜੀ, ਫਰਕ ਇਸ ਗੱਲ ਦੀ ਆ ਜਾਂਦੀ ਕਿ ਇਕੱਲੀ ਕੁੜੀ ਨੇ ਸਟੈਪ ਚੱਕਿਆ ਇਹ।
ਹਾਂਜੀ।
ਦੇਖੋ, ਕੰਮ ਤਾਂ ਇਹ ਬੰਦੇ ਵਾਲੇ ਵੀ ਹੈ, ਹਨਾ?
ਹਾਂਜੀ।
ਹਾਂ, ਬੰਦੇ ਵਾਲੇ ਵੀ ਆ, ਅਰੇਂਜਮੈਂਟ ਕਰਨਾ। ਦੇਖੋ, ਐਂ ਤਾਂ ਇਹਨਾਂ ਦਾ ਪਰਿਵਾਰ ਵੀ ਨਾਲ ਲੱਗਿਆ, ਪਰ ਇੱਕ ਫੇਸ ਹੈ ਜਿਹੜਾ ਉਹਨਾਂ ਦਾ ਹੈ, ਲਵਲੀ ਭੈਣ ਜੀ ਦਾ।
ਜੀ।
ਇਹਨਾਂ ਨੇ ਸਟੈਪ ਚੱਕਿਆ, ਫਿਰ ਅਸੀਂ ਕਲੱਬ ਵਾਲਿਆਂ ਨੇ ਵੀ ਚਲੋ ਕੀਤੀ ਇਹਨਾਂ ਨਾਲ ਗੱਲ ਵੀ ਹਾਂ ਵੀ ਚਲੋ ਕੋਈ ਗੱਲ ਨਹੀਂ, ਅਸੀਂ ਨਾਲ ਹੀ ਹਾਂ, ਅਸੀਂ ਪਹਿਲਾਂ ਵੀ ਨਾਲ ਸੀ, ਹੁਣ ਵੀ ਨਾਲ ਹੈ, ਇਹ ਤਾਂ ਹਰ ਸਾਲ ਪ੍ਰੋਗਰਾਮ ਦੇ ਵਿੱਚ ਹੁੰਦੇ ਆ। ਫਿਰ ਆਪਾਂ ਸਟਾਰਟ ਕੀਤਾ ਇਹਨਾਂ ਨਾਲ, ਠੀਕ ਹੈ ਜੀ। ਤੇ ਜਿਵੇਂ ਜਿਵੇਂ ਮੈਨੂੰ ਟਾਈਮ ਮਿਲਦਾ, ਮੈਂ ਆ ਜਾਂਦਾ ਇਹਨਾਂ ਕੋਲ। ਤੇ ਜੋ ਜੋ ਵੀ ਕੰਮ ਸੀ, ਅੱਜ ਜਿਵੇਂ ਤੁਸੀਂ ਦੇਖਿਆ ਸ਼ੋਭਾ ਯਾਤਰਾ ਸੀ, ਉਹਦੇ ਵਿੱਚ ਵੀ ਇਹਨਾਂ ਨੇ ਹਿੱਸਾ ਪਾਇਆ, ਜਦ ਕਿ ਇੱਧਰ ਵੀ ਪ੍ਰੋਗਰਾਮ ਸੀ, ਸ਼ੋਭਾ ਯਾਤਰਾ ਸੀ ਆਪਣੀ ਗਊਸ਼ਾਲਾ ਵੱਲੋਂ, ਉੱਧਰੋਂ ਵੀ ਇਹਨਾਂ ਨੇ ਹਿੱਸਾ ਪਾਇਆ, ਉੱਥੇ ਵੀ ਆਏ ਇਹ, ਉੱਥੇ ਵੀ ਚੱਲਦੇ ਰਹੇ ਸਾਡੇ ਨਾਲ, ਠੀਕ ਹੈ ਨਾ ਜੀ। ਤੇ ਕੱਲ੍ਹ ਅਸੀਂ ਰਾਧਾ ਅਸ਼ਟਮੀ ਆ, ਸਾਰਿਆਂ ਨੂੰ ਫਿਰ ਦੁਬਾਰਾ ਇੱਕ ਵਾਰੀ ਸ਼ੁਭਕਾਮਨਾ ਮੇਰੇ ਵੱਲੋਂ ਤੇ ਸਾਡੇ ਕਲੱਬ ਵੱਲੋਂ। ਤੇ ਰਹੀ ਗੱਲ ਇਹ ਹੈ ਵੀ ਬਾਕੀ ਵੀ ਸੰਗਤਾਂ ਨੂੰ ਮੈਂ ਇੱਕ ਸੰਦੇਸ਼ਾ ਦੇਣਾ ਚਾਹੁੰਦਾ ਕਿ ਵੱਧ ਚੜ੍ਹ ਕੇ ਹਿੱਸਾ ਲਿਆ ਕਰੋ, ਇਹੋ ਜਿਹੇ ਧਾਰਮਿਕ ਉਪਰਾਲਿਆਂ ਵੱਲੋਂ ਆਪਣਾ ਹੱਥ ਪਿੱਛੇ ਨਾ ਕਰਿਆ ਕਰੋ, ਹਮੇਸ਼ਾ ਨਾਲ ਰਹੇ ਕਰੋ। ਜੇ ਕੋਈ ਕਰ ਰਿਹਾ ਏ, ਜਾਂ ਕੋਈ ਸਟੈਪ ਚੱਕ ਰਿਹਾ, ਉਹਦੇ ਨਾਲ ਜ਼ਰੂਰ ਲੱਗੋ, ਮੋਢੇ ਨਾਲ ਮੋਢਾ ਲਾ ਕੇ ਚੱਲੋ, ਤਾਂ ਜੋ ਤੁਸੀਂ ਇਸ ਪ੍ਰੋਗਰਾਮ ਦਾ ਆਨੰਦ ਮਾਣ ਸਕਦੇ ਆ, ਠੀਕ ਹੈ ਨਾ ਜੀ। ਪਹਿਲਾਂ ਤਾਂ ਪ੍ਰੋਗਰਾਮ ਇੰਨੇ ਨਹੀਂ ਹੁੰਦੇ ਸੀ, ਹੁਣ ਤਾਂ ਖਰੜ ਸ਼ਹਿਰ 'ਚ ਬਹੁਤ ਜ਼ਿਆਦਾ ਪ੍ਰੋਗਰਾਮ ਹੋਣ ਲੱਗ ਗਏ, ਪ੍ਰਭੂ ਦੀ ਕਿਰਪਾ ਹੈ ਜੀ, ਠੀਕ ਹੈ ਨਾ ਜੀ। ਬਾਕੀ ਮੈਂ ਸਭ ਮੇਰੀ ਟੀਮ ਜੋ ਸਿੱਧੇਸ਼ਵਰ ਮਹਾਦੇਵ ਕੁਰਾਲੀ ਸਵਾਮੀ ਦੇ ਉੱਥੇ ਸ਼ਿੰਗਾਰ ਕਰਦੀ ਹੈ, ਉਹਨਾਂ ਵੱਲੋਂ ਤੇ ਸਾਡਾ ਰਾਧਾ ਕਿਰਪਾ ਕਲੱਬ ਵੱਲੋਂ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦਾ ਇਸ ਚੈਨਲ ਦਾ, ਠੀਕ ਹੈ ਜੀ, ਜੋ ਕਿ ਸਰ ਤੁਸੀਂ ਵੀ ਸਾਡੀ ਮਾੜੀ ਜਿਹੀ ਇੱਕ ਹਾਕ ਤੇ ਤੁਸੀਂ ਚੱਲੇ ਜਾਂਦੇ ਹੋ, ਹਨਾ। ਨਹੀਂ, ਅੱਜ ਦੇ ਟਾਈਮ 'ਚ ਬੰਦਾ 10-12 ਕਿਲੋਮੀਟਰ ਛੱਡੋ ਤਾਂ ਬੰਦਾ ਨਾਲ ਕਿਲੋ 2 ਕਿਲੋਮੀਟਰ ਤੋਂ ਨਹੀਂ ਆਉਂਦਾ, ਤੁਸੀਂ ਫਿਰ ਵੀ ਕੁਰਾਲੀ ਤੋਂ ਆ ਜਾਂਦੇ ਹੋ, ਹਨਾ। ਸਾਨੂੰ ਬੜੀ ਖੁਸ਼ੀ ਹੁੰਦੀ ਹੈ, ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ ਹੈ। ਤਾਂ ਅਮਰਜੀਤ ਧੀਮਾਨ ਜੀ, ਠੀਕ ਹੈ ਜੀ, ਮੈਂ A DHIMAN CHANNEL ਦਾ ਬਹੁਤ ਦਿਲ ਤੋਂ ਨਿੱਘਾ ਨਿੱਘਾ ਸਵਾਗਤ ਵੀ ਕਰਦਾ ਤੇ ਇਹਨਾਂ ਦਾ ਧੰਨਵਾਦ ਵੀ ਕਰਦਾ ਹਾਂ। ਰਾਧੇ ਰਾਧੇ।
अपने संग में, अपने संग में।
कैसे मैं जाऊं वहाँ संग में, ओ वहाँ संग में।
श्याम के सिवा वहाँ पुरुष न जाए उस रास में, उस रास में।
श्याम के सिवा कोई पुरुष न जाता उस रास में, ओ उस रास में।
हंसी करेंगी, हंसी करेंगी ब्रज की नारी, मानो बात हमारी। वृंदावन आ गए हैं, रास में आ गए हैं।
हंसी करेंगी ब्रज की नारी, हमें दिखा दो प्यारी, वृंदावन आ गए हैं, वृंदावन आ गए हैं। हरि बोल, श्री हरिदास कुंज बिहारी।
की रसता के पग पग में मैं आ गया हाँ। के सबके के कुछ कोट कोट काशी है। जमुना में जगन्नाथ, रेणुका में रामेश्वर, दर दर पे फिरे अयोध्या निवासी है। गोपी के द्वार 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 पे है हरिद्वार। बद्री केदारनाथ फिरत दास दासी है। स्वर्ग अपवर्ग सुख लेके करके क्यों जानते नहीं हम वृंदावन वासी हैं।
मेरे कान्हा, कान्हा रे कान्हा। और कारागार देवकी ਨੂੰ ਕਾਟ ਕਰ ਦੇਤਾ ਮੁਕਤੀ।
जय हो।
ਕਾਰਾਗਾਰ ਦੇਵਕੀ ਨੂੰ ਕਾਟ ਕਰ ਦੇਤਾ ਮੁਕਤੀ।
कुचल गई थी शाकंभरी वह कन्या जो गेंद की तरह उछल गई। देवकी के हाथ से जैसे ही मैंने उस कन्या को पकड़ा दीवान, मेरे हाथों से छूट करके वो कन्या और आकाश में चली गई।
जी।
और आकाश मंडल में जाकर के जिसकी अष्टभुजा, सिंह सवारी, लाल लाल जीभ, मोटी मोटी आंख, भयंकर आकृति से कहने लगी, अरे राजा कंस, राजा कंस, मम हत्या तू लई वृथाई, और तेरो रिपु प्रगट्यो ब्रज में अरे कालनेमि वंशज कंस, तू मेरे मारने का अपराधी तो व्यर्थ में बना है।
क्या कह रही?
हाँ जी।
तेरा मारने वाला तो तेरी जेल को तोड़ करके ब्रज 84 कोस में जा छुपा। अफसोस, तुम जैसे सलाहकार शहजादों के होते हुए भी दुश्मन नापाक चला गया। क्यों गया? कैसे गया?
हाँ जी।
मिलीभगत से गया या लापरवाही से गया? याद रहे, टूटी जेल ना फूटा ताला। याद रहे, टूटी जेल ना फूटा ताला। और ये कैसे दुश्मन निकल गया? क्या खोटी किस्मत थी मेरी जो उल्टा पासा पलट गया पासा। 14,000 योद्धा, जेल के चारों तरफ कर्फ्यू लगा हुआ था।
जी।
भादों वाली अष्टमी, भयंकर काली अंधियारी मतवाली वो रात। सिंध समान चढ़ी जमुना।
हाँ जी।
मथुरा और ब्रज के बीच में यमुना नदी भी पूर्ण रूप से बह रही है।
जी, जी।
सिंधु समान चढ़ी जमुना, जल सूख गया या शिथिल गया। चला था सोच समझ करके, फिर भी कांटों में, लेकिन दुश्मन छुपा ब्रज में। अब जब तक शांत हूँ मैं, आ जाऊं अपने क्रोध में, हूँ मैं। यही है मेरे भाई साहब का काल। काम कर गया मुझे जरूर। आज मैं करूंगी इसका खून का खून, क्योंकि मेरे भाई का पैर है, मैं इसको खत्म करके ही रहूंगी। ले, ले दूध पी ले।
कीचड़ पार बीच जब ताके, है गए अंकुश दिल सब ताके। सौ सौ बार बधाई लोगो।
सौ सौ बार बधाई लोगो।
सौ सौ बार बधाई लोगो, लाख बार बधाई। के अंगना में बज रही आज बधाई।
नंद जी के अंगना में बज रही आज बधाई।
चमत्कार सा हो गया लोगों, हो गई बात निराली।
ओ चमत्कार सा हो गया लोगों, हो गई बात निराली।
चमत्कार सा हो गया लोगों, हो गई बात निराली।
चमत्कार सा हो गया लोगों, हो गई बात निराली।
अरे रात रात में नंद बाबा की,
ओ रात रात में नंद बाबा की,
रात रात में नंद बाबा की दाढ़ी हो गई काली। बज रही आज बधाई।
बज रही आज बधाई।
अरे कान्हा की सुन के मैं आई, यशोदा मैया दे दो बधाई।
कान्हा की सुन के मैं आई, यशोदा मैया दे दो बधाई।
लल्ला की, लल्ला की सुन के मैं आई, यशोदा मैया दे दो बधाई।
ओ लल्ला की सुन के मैं आई, यशोदा मैया दे दो बधाई।
दे दो बधाई मैया, दे दो बधाई।
दे दो बधाई मैया, दे दो बधाई।
लाला की, लाला की, कान्हा की सुन के मैं आई, यशोदा मैया दे दो बधाई।